ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸੰਤ ਬਾਬਾ ਮਨਜਿੰਦਰ ਸਿੰਘ ਜੀ ਦੇ ਨਾਲ ਭਾਈ ਜਸਪਾਲ ਸਿੰਘ ਜੀ ਦੇ ਗ੍ਰਹਿ ਵਿਖੇ, ਉਹਨਾਂ ਦੇ ਗ੍ਰਹਿ ਵਿੱਚ ਚਰਨ ਪਾਏ ਨੇ, ਕਿਉਂਕਿ ਇਹ ਭੂਤ ਪ੍ਰੇਤਾਂ ਤੋਂ ਤੇ ਬਹੁਤ ਦੁਖੀ ਸੀਗੇ। ਇਹਨਾਂ ਨੇ ਕਹਿੰਦੇ ਸੀ ਲਗਭਗ 40 ਸਾਲ ਤੋਂ ਮੈਂ ਇਹ ਦੁਖੀ ਹਾਂ। ਮੈਂ ਬਹੁਤ ਥਾਂ ਤੇ ਗਿਆ, ਪਰ ਕਿਸੇ ਥਾਂ ਤੇ ਵੀ ਮੈਨੂੰ ਕੋਈ ਖੈਰਾਤ ਨਹੀਂ ਪਈ। ਤੇ ਕਿਉਂ ਹਿੰਦੂ ਸਨਾਤਨ ਮਤ ਅਨੁਸਾਰ ਤੇ ਦੂਜੇ ਕੋਈ ਸੰਤ ਮਹਾਂਪੁਰਸ਼ ਜਿਨ੍ਹਾਂ ਦੇ ਵੀ ਦੱਸਿਆ ਮੈਨੂੰ, ਸਾਰੇ ਦੇਸ਼ 'ਚ ਘੁੰਮਿਆ, ਕਿਉਂ ਸਾਬਕਾ ਫੌਜੀ ਨੇ ਇਹ, ਇਹਨਾਂ ਦੀ ਡਿਊਟੀ ਵੱਖ-ਵੱਖ ਜਗ੍ਹਾ ਤੇ ਹੁੰਦੀ ਸੀ। ਵੱਖ-ਵੱਖ ਜਗ੍ਹਾ ਤੇ ਡਿਊਟੀ ਹੋਣ ਕਾਰਨ ਜਿੱਥੇ ਵੀ ਇਹ ਡਿਊਟੀ ਤੇ ਹੁੰਦੇ ਸਨ, ਉਹ ਜਿਹੜੀ ਪ੍ਰੇਤ ਆਤਮਾ ਸੀ ਇਹਨਾਂ ਨੂੰ ਬਹੁਤ ਤੰਗ ਕਰਦੀ ਸੀਗੀ। ਤੇ ਉਸ ਦੇ ਬਾਰੇ ਇਹਨਾਂ ਨੇ ਸਾਡੇ ਇੱਕ ਐਪੀਸੋਡ ਚੱਲਿਆ ਸੀ, ਭੂਤ ਪ੍ਰੇਤਾਂ ਤੋਂ ਛੁਟਕਾਰਾ ਕਿਵੇਂ ਮਿਲੀਏ, ਭੂਤ ਪ੍ਰੇਤਾਂ ਤੋਂ ਛੁਟਕਾਰਾ ਕਿਵੇਂ ਪਾਈਏ। ਇਹ ਇਹਨਾਂ ਨੇ ਸੁਣਿਆ ਸੀ ਕੋਈ 6 ਸਾਲ, 6 ਮਹੀਨੇ ਪਹਿਲਾਂ। ਤੇ 6 ਮਹੀਨੇ ਪਹਿਲਾਂ ਇਹਨਾਂ ਨੇ ਫਿਰ ਟੈਲੀਫੋਨ ਕੀਤਾ ਮੈਨੂੰ ਉਸ ਦੇ ਉੱਤੋਂ, ਕਿਉਂਕਿ ਸਾਡੇ ਨੰਬਰ ਚੱਲਦੇ ਨੇ ਉਹਦੇ ਉੱਤੇ।
ਦੋ ਨੰਬਰ ਚੱਲਦੇ ਹਨ।
ਤੇ ਟੈਲੀਫੋਨ ਇਹਨਾਂ ਨੇ ਜਦੋਂ ਕੀਤਾ, ਪਹਿਲਾਂ ਤਾਂ ਇਹਨਾਂ ਨੇ ਆਪਦੀ ਬਹੁਤ ਵੀ ਗੁਰਬਾਣੀ ਅਸੀਂ ਪੜ੍ਹਦੇ ਸੀ, ਫੌਜ 'ਚ ਗ੍ਰੰਥੀ ਵੀ ਰਹੇ ਨੇ ਇਹ, ਹੈ ਜੀ। ਉਹਦੇ ਬਾਰੇ ਦੱਸਿਆ ਵੀ ਮੈਂ ਪਹੁੰਚਾ, ਤੇ ਫਿਰ ਮੈਂ ਸੋਚਿਆ ਵੀ ਮੈਂ ਇਹਨਾਂ ਨੂੰ ਬਾਬਾ ਜੀ ਨੂੰ ਨਹੀਂ ਮਿਲਾਉਣਾ, ਕਿਉਂਕਿ ਸਾਡੀ ਗੱਲ ਇਹਨਾਂ ਨੇ ਸੁਣੀ ਹੋਈ ਨਹੀਂ ਉਦੋਂ। ਫਿਰ 2 ਕੁ ਮਹੀਨੇ ਬਾਅਦ ਫਿਰ ਇਹਨਾਂ ਟੈਲੀਫੋਨ ਆਇਆ, ਕਹਿੰਦੇ ਨਹੀਂ ਜੀ, ਜੋ ਤੁਸੀਂ ਕਹੋਗੇ ਮੈਂ ਉਹ ਮੰਨੂਗਾ, ਜੋ ਤੁਸੀਂ ਕਹੋਗੇ ਉਹ ਮੈਂ ਕਰੂੰਗਾ। ਜੋ ਫਿਰ ਇਹਨਾਂ ਨੂੰ ਸਿਮਰਨ ਨਾਲ ਜੋੜਿਆ ਪਹਿਲਾਂ ਅਸੀਂ, ਕਿਉਂਕਿ ਸਾਡੀ ਪਹਿਲੀ ਸ਼ਰਤ ਇਹੀ ਹੁੰਦੀ ਆ, ਆਂਡਾ, ਮੀਟ, ਸ਼ਰਾਬ ਨਹੀਂ ਖਾਣਾ, ਮੜ੍ਹੀ ਮਸਾਣੀ ਕਬਰਾਂ ਨੂੰ ਮੱਥਾ ਨਹੀਂ ਟੇਕਣਾ। ਇਹਨਾਂ ਚੀਜ਼ਾਂ ਤੋਂ ਜਿਸ ਨੇ ਪਰਹੇਜ਼ ਕਰ ਲਿਆ, ਜੋ ਇਹਨਾਂ ਨੇ ਛੱਡਤਾ, ਉਸ ਨੂੰ ਫਿਰ ਅਸੀਂ ਇਹ ਨਾਮ ਨਾਲ ਜੋੜਦੇ ਹਾਂ। ਇਹ ਨਾਮ ਨਾਲ ਜੁੜੇ, ਇਹਨਾਂ ਨੂੰ ਥੋੜ੍ਹਾ ਜਿਹਾ ਫਰਕ ਪੈਣ ਲੱਗਿਆ। ਫਿਰ ਇਹਨਾਂ ਨੇ ਅਰਜ਼ ਕੀਤੀ ਬਈ ਮੈਂ ਸੰਤਾਂ ਨੂੰ ਮਿਲਣਾ ਹੁਣ। ਤੇ ਫਿਰ ਜਦੋਂ ਇਹਨਾਂ ਨੂੰ ਸੰਤਾਂ ਨੂੰ ਮਿਲਾਇਆ, ਮੇਰੇ ਤੋਂ ਉਦੋਂ ਇਹਨਾਂ ਨਾਲ ਜਾ ਨਹੀਂ ਸਕਿਆ। ਮੈਂ ਭਾਈ ਇੰਦਰਜੀਤ ਸਿੰਘ ਜੀ ਨੂੰ ਇਹਨਾਂ ਨਾਲ ਭੇਜਿਆ ਸੀਗਾ। ਉੱਥੇ ਜਾ ਕੇ ਜਦੋਂ ਇਹਨਾਂ ਨੇ ਸੰਤਾਂ ਦੇ ਦਰਸ਼ਨ ਕੀਤੇ, ਜਦੋਂ ਦਰਸ਼ਨ ਕੀਤੇ ਤੇ ਬਾਬਾ ਜੀ ਨੇ ਗੁਰਬਾਣੀ ਪੜ੍ਹਨੀ ਚਾਲੂ ਕੀਤੀ। ਉਹ ਫਿਰ ਜੋ ਇਹਨਾਂ ਦੇ ਵਿੱਚ ਚੀਜ਼ ਸੀਗੀ ਨਾ, ਉਹ ਫਿਰ ਆਪਣਾ ਰੰਗ ਲਿਖਾਉਣਾ ਚਾਲੂ ਕੀਤਾ। ਤੇ ਫਿਰ ਬਾਬਾ ਜੀ ਨੇ ਦੱਸਿਆ, ਭਾਈ ਇੰਦਰਜੀਤ ਨੇ ਵੀ ਦੱਸਿਆ ਸੀ ਬਈ ਉੱਥੇ ਇੰਨਾ ਇਹਨਾਂ ਨੇ ਖਰੂਤ ਪਾਇਆ, ਜਾਣੀ ਕਿ ਵੀ ਪੱਗ ਵੀ ਲਹਿ ਗਈ ਸੀ ਇਹਨਾਂ ਦੀ, ਇੰਨਾ ਉਹ ਜਿਹੜੇ ਬਾਬਾ ਜੀ ਦੇ ਬਚਨ ਸੁਣ ਕੇ।
ਉਹ ਜਿਹੜੇ ਵਿੱਚ ਆਤਮਾ ਸੀ, ਪ੍ਰੇਤ ਸੀਗਾ ਵਿੱਚ, ਇੰਨਾ ਔਖਾ ਹੋ ਗਿਆ ਵੀ ਮੈਂ ਹੁਣ ਇਹ ਤੋਂ ਕਿਵੇਂ ਛੁਟਕਾਰਾ ਪਾਵਾਂ, ਇਹਨੂੰ ਮੈਂ ਇੱਥੋਂ ਕਿਵੇਂ ਭਜਾਵਾਂ। ਪਰ ਇਹਨਾਂ ਨੇ ਬੜੀ ਦਲੇਰੀ ਦਿਖਾਈ ਤੇ ਆਖਰ ਥੋੜ੍ਹੀ ਦੇਰ ਗੁਰਬਾਣੀ ਪੜ੍ਹਨ ਤੋਂ ਬਾਅਦ ਉਹ ਸ਼ਾਂਤ ਹੋਣਾ ਚਾਲੂ ਹੋ ਗਿਆ। ਜਦੋਂ ਸ਼ਾਂਤ ਹੋਇਆ ਉਹ, ਫਿਰ ਇਹਨਾਂ ਨੇ ਮੈਨੂੰ ਬਾਅਦ 'ਚੋਂ ਆ ਕੇ ਟੈਲੀਫੋਨ ਕੀਤਾ ਵੀ ਮੈਂ ਜਿਹੜਾ 40 ਸਾਲਾਂ ਤੋਂ ਸਿਰ ਤੇ ਭਾਰ ਸੀਗਾ ਮੇਰੇ, ਉਹ ਹੁਣ ਲਹਿ ਗਿਆ ਮੇਰੇ, ਵੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਹੁਣ ਇਸ ਦੇ ਬਾਰੇ ਤੁਸੀਂ ਭਾਈ ਜਸਪਾਲ ਸਿੰਘ ਜੀ ਪਾਸੋਂ ਖੁਦ ਸੁਣ ਸਕਦੇ ਹੋ।
ਹਾਂਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਈ ਬਲਵੰਤ ਸਿੰਘ ਨੂੰ ਫੋਨ ਕੀਤਾ ਤੇ ਮੈਂ ਕਿਹਾ ਵੀ ਮੈਨੂੰ ਮਹਾਰਾਜ ਮਿਲਾ ਦਿਓ, ਸੰਤ ਮਹਾਂਪੁਰਸ਼। ਮੈਂ ਬੜਾ ਦੁਖੀ ਹਾਂ, ਮੈਨੂੰ 40-50 ਸਾਲ ਹੋ ਗਏ ਆ, ਮੇਰੀ ਕੋਈ ਨਹੀਂ ਸੁਣਦਾ। ਮੈਂ ਬਹੁਤ ਦੁਖੀ ਹਾਂ ਕਾਫੀ ਸਾਲ ਤੋਂ, ਮੇਰੀ ਸਾਰ ਨਹੀਂ ਕੋਈ ਲੈਂਦਾ। ਮੈਂ ਹਰ ਜਗ੍ਹਾ ਤੇ ਧੱਕੇ ਖਾਧੇ। ਰਾਜਸਥਾਨ ਗਿਆ, ਉੱਥੇ ਇੱਕ ਜੜਾਂ ਵਾਲਾ ਬਾਬਾ ਸੀ, ਬੜੀ ਬੜੀ ਲੰਮੀਆਂ ਜੜਾਵਾਂ ਸੀ ਉਹਦੀਆਂ, ਤੇ ਉਹ ਜੜਾਵਾਂ ਸਿਰ ਤੇ ਬੰਨ੍ਹਦਾ ਸੀ ਤੇ ਪਰਨਾ ਵੀ ਬੰਨ੍ਹਦਾ ਸੀ। ਕਹਿੰਦਾ, ਮੈਂ ਲੈ ਹੁਣ ਧੂਣਾ ਲਾ ਕੇ ਤੈਨੂੰ ਠੀਕ ਕਰ ਦੇਣਾ। ਕਹਿੰਦਾ, ਚੀਜ਼ ਬੜੀ ਤਗੜੀ ਆ, ਮੈਨੂੰ 5000 ਰੁਪਈਆ ਦੇ, 10,000 ਦੇ ਦੇ, ਮੈਂ ਤੈਨੂੰ ਠੀਕ ਕਰ ਦੇਣਾ। ਉਹਨੇ 10,000 ਰੁਪਈਆ ਵੀ ਲੈ ਲਿਆ ਤੇ ਮੇਰੇ ਕੋਲ ਉਹ ਚੀਜ਼ ਨਿਕਲੀ ਨਹੀਂ। ਉਹ ਕਹਿੰਦਾ, ਚੱਲ ਕੋਈ ਨਹੀਂ ਨਾ ਚੀਜ਼ ਨਿਕਲੀ ਤੇ ਮੈਂ ਤੈਨੂੰ ਰੱਖ ਦਿੰਦਾ ਬਣਾ ਕੇ। ਉਹਨੇ ਮੈਨੂੰ ਕੋਈ ਰੱਖ ਦਿੱਤੀ ਤੇ ਰੱਖ ਕਹਿੰਦਾ ਵੀ ਇਹ ਮੜਾ ਕੇ ਨਾ ਤੇ ਆਪਣੇ ਗਲੇ 'ਚ ਪਾ ਲਾ ਜਾਂ ਡੋਲੇ ਨਾਲ ਬੰਨ੍ਹ ਲਾ। ਉਹ ਮੈਂ ਬੰਨ੍ਹੀ ਤੇ ਮੈਨੂੰ ਕੋਈ ਅਸਰ ਨਹੀਂ ਹੋਇਆ। ਮਹਾਰਾਜ ਥੋੜ੍ਹੇ ਕੁ ਦਿਨ ਰੱਖੀ, 10 ਕੁ ਦਿਨ ਰੱਖੀ, ਮੁੜ ਕੇ ਮੈਂ ਲਾਹ ਕੇ ਸੁੱਟ ਦਿੱਤੀ ਪਾਣੀ ਦੇ ਵਿੱਚ। ਮੈਂ ਅਜੇ ਤੱਕ ਕੱਖ ਨਹੀਂ ਕੀਤਾ, ਮੈਨੂੰ ਠੱਗ ਗਿਆ ਤੇ 10,000 ਰੁਪਈਆ ਵੀ ਲੈ ਗਿਆ, ਮੇਰਾ ਕੰਮ ਵੀ ਨਹੀਂ ਕੀਤਾ। ਫਿਰ ਮੈਨਾਂਵਾਲੀ ਰਾਜਸਥਾਨ ਦੇ ਪਿੰਡ 'ਚ ਗਿਆ, ਉਹ ਕਹਿੰਦਾ, ਮੈਂ ਤੈਨੂੰ ਠੀਕ ਕਰ ਦੂੰਗਾ, ਤੂੰ ਮੈਨੂੰ 2000 ਰੁਪਈਆ ਦੇ ਦੇ, ਚੀਜ਼ ਹੁਣ ਤੇਰੀ ਚੀਜ਼ ਹੀ ਉਡਾ ਦਿੰਦਾ। ਉਹਨੇ 2000 ਰੁਪਈਆ ਲੈ ਲਿਆ, ਉਹਦੇ ਕੋਈ ਚੀਜ਼ ਨਹੀਂ ਗਈ। ਫਿਰ ਮੈਂ ਅਹਿਮਦਾਬਾਦ ਗਿਆ, ਫਿਰ ਪੋਰਬੰਦਰ ਵੀ ਗਿਆ। ਇਹ ਜਿਹੜੇ ਕਹਿੰਦੇ ਅਸੀਂ ਕ੍ਰਿਸਚਨ ਆਂ, ਅਸੀਂ ਬੜਾ ਕੁਛ ਕਰ ਦਿੰਦੇ ਹਾਂ, ਉਹ ਅਸੀਂ ਚੀਜ਼ ਕੱਢ ਦਿੰਦੇ ਹਾਂ। ਕ੍ਰਿਸਚਨ 'ਚ ਵੀ ਗਿਆ, ਪੋਰਬੰਦਰ ਗਿਆ ਮੈਂ ਉਹਨਾਂ ਕੋਲ। ਉਹ ਮੈਨੂੰ ਕਹਿੰਦਾ, ਗੁਰੂ ਨਾਨਕ ਸਾਹਿਬ ਨੂੰ ਛੱਡ ਕੇ ਨਾ ਤੇ ਤੂੰ ਯਿਸੂ ਮਸੀਹ ਦੇ ਤੂੰ ਸ਼ਰਨੀ ਆ ਜਾ, ਅਸੀਂ ਤੇਰੀ ਚੀਜ਼ ਕੱਢ ਦਿੰਦੇ ਹਾਂ। ਮੈਂ ਉਹਨਾਂ ਕੋਲ ਵੀ ਗਿਆ, ਉਹਨਾਂ ਕੱਖ ਨਹੀਂ ਕੀਤਾ ਮੇਰਾ। ਕਹਿੰਦਾ, ਤੂੰ ਰੋਟੀ ਪਾਣੀ ਖਾ ਲਾ ਤੇ ਵੀ ਤੇ ਤੂੰ ਸਾਡੇ ਇਹ ਧਰਮ 'ਚ ਆ ਜਾ, ਤੂੰ ਇੱਥੇ ਵਿਆਹ ਕਰਾ ਲਾ। ਮੈਂ ਕਿਹਾ, ਵਿਆਹ ਤੇ ਮੇਰਾ ਹੋਇਆ ਅੱਗੇ, ਤੇ ਮੈਂ ਵਿਆਹ ਕਿੰਨੇ ਕੁ ਕਰਾਉਣੇ ਹੋਰ? ਮੈਂ ਕਿਹਾ, ਜੇ ਤੁਸੀਂ ਠੀਕ ਕਰਨਾ ਠੀਕ ਹੈ, ਨਹੀਂ ਕਰਨਾ ਤਾਂ ਮੈਨੂੰ ਜਵਾਬ ਦੇ ਦਿਓ, ਐਵੇਂ ਲਾਰੇ ਕਾਹਨੂੰ ਲਾਉਂਦੇ ਜੇ? ਮੈਂ ਪੋਰਬੰਦਰ ਗਿਆ, ਸਮੁੰਦਰ ਦੇ ਕਿਨਾਰੇ ਪੋਰਬੰਦਰ ਆ, ਜਿੱਥੇ ਮਹਾਤਮਾ ਗਾਂਧੀ ਦਾ ਜਨਮ ਹੋਇਆ, ਉੱਥੇ ਵੀ ਉਹਨਾਂ ਵੀ ਨਹੀਂ ਠੀਕ ਕੀਤਾ। ਤੇ ਫਿਰ ਚੇਨਈ ਵੀ ਗਿਆ, ਜਿੱਥੇ ਇਹਨਾਂ ਦਾ ਕਹਿੰਦੇ 2 ਨੰਬਰ ਤੇ 1 ਨੰਬਰ ਤੇ ਇਹਨਾਂ ਦਾ ਆਸ਼ਰਮ ਆ, ਇਹਨਾਂ ਦਾ ਕ੍ਰਿਸਚਨ ਦਾ, ਉਹਨਾਂ ਵੀ ਠੀਕ ਨਹੀਂ ਕੀਤਾ। ਬੜੇ ਥਾਂ ਤੇ ਗਿਆ, ਕਿਸੇ ਨੇ ਠੀਕ ਕੀਤਾ। ਫਿਰ ਮੈਂ ਇਹਨਾਂ ਨੂੰ ਫੋਨ ਕੀਤਾ ਭਾਈ ਬਲਵੰਤ ਸਿੰਘ ਨੂੰ, ਮੈਂ ਕਿਹਾ ਜੀ ਮੈਂ ਬੜੇ ਧੱਕੇ ਖਾਧੇ ਆ ਮੈਂ ਇਸ ਸੰਸਾਰ ਤੋਂ ਬਹੁਤ ਦੁਖੀ ਹਾਂ, ਮੇਰਾ ਉਧਾਰ ਕਰ ਦਿਓ ਇਸ ਚੀਜ਼ ਦਾ, ਤੇ ਜੋ ਤੁਸੀਂ ਕਹੋਗੇ ਤੇ ਮੈਂ ਤੁਹਾਨੂੰ ਉਹੋ ਹੀ, ਜੋ ਕਹੋਗੇ ਮੈਂ ਤੁਹਾਡੀ ਮੰਨਾਂਗਾ। ਇਹਨਾਂ ਨੇ ਫਿਰ ਮੈਨੂੰ ਆਪਣਾ ਫੋਨ ਨੰਬਰ ਦਿੱਤਾ, ਮੈਂ ਇਹਨਾਂ ਕੋਲ ਫੋਨ ਨੰਬਰ ਲਿਆ। ਫੋਨ ਨੰਬਰ ਲਿਆ ਕੇ ਇਹਨਾਂ ਨੇ ਫਿਰ ਮੈਨੂੰ ਸੰਤ ਮਹਾਂਪੁਰਸ਼ ਨਾਲ ਮਿਲਾਇਆ। ਸੰਤ ਮਹਾਂਪੁਰਸ਼ ਨਾਲ ਮਿਲਾ ਕੇ ਮੈਂ ਜਦੋਂ ਬਾਬਾ ਜੀ ਦੇ ਕੋਲ ਗਿਆ ਤੇ ਜਦੋਂ ਸੰਤ ਮਹਾਂਪੁਰਸ਼ ਨੂੰ ਮਿਲਦਾ, ਇਹ ਮੈਂ ਸੁਣਿਆ ਹੋਇਆ ਸੀ ਕਿਸੇ ਕੋਲ ਵੀ ਖਾਲੀ ਹੱਥ ਨਹੀਂ ਜਾਈਦਾ। ਜਿਹੜੀ ਸੰਤ ਮਹਾਂਪੁਰਸ਼ਾਂ ਦੀ ਕਮਾਈ ਹੁੰਦੀ ਆ, ਉਹਨਾਂ ਦੀ ਕਮਾਈ ਬੜੀ ਹੁੰਦੀ ਆ, ਅਸੀਂ ਇੰਨੀ ਕਮਾਈ ਨਹੀਂ ਕਰ ਸਕਦੇ। ਜਦੋਂ ਮੈਂ ਉਹਨਾਂ ਕੋਲ ਗਿਆ, ਉਹਨਾਂ ਦੋ ਪੰਕਤੀਆਂ ਪਾਠ ਦੀਆਂ ਪੜ੍ਹੀਆਂ ਤੇ ਮਹਾਰਾਜ ਨੂੰ ਯਾਦ ਕੀਤਾ ਤੇ ਉਹ ਚੀਜ਼ ਜਿਹੜੀ ਸੀ ਨਾ ਚੱਲਣੀ ਸ਼ੁਰੂ ਕਰਤੀ। ਚੀਜ਼ ਇੱਦਾਂ ਉੱਡੀ ਜਿੱਦਾਂ ਦੇਵਤਾ ਧਰਤੀ ਆਕਾਸ਼ ਤੋਂ, ਧਰਤੀ ਤੋਂ ਦੇਵਤਾ ਉੱਡ ਕੇ ਤਾਂਹ ਨੂੰ ਜਾਂਦਾ ਨਾ, ਇੱਦਾਂ ਗਈ ਉਹ ਚੀਜ਼। ਤੇ ਮੈਂ ਅੱਜ ਤੱਕ ਫਿਰ ਸੁਖੀ ਹੋ ਗਿਆ। ਉਹਨਾਂ ਮੈਨੂੰ ਨਾਮਦਾਨ ਨਾਲ ਜੋੜਤਾ। ਮੈਂ ਬਾਬਾ ਜੀ ਦੇ ਬਹੁਤ ਧੰਨਵਾਦੀ ਹਾਂ। ਉਹਨਾਂ ਮੈਨੂੰ ਸ਼ਬਦ ਦੀ ਦਾਤ ਦਿੱਤੀ, ਨਾਮਦਾਨ ਦਿੱਤਾ, ਮੇਰਾ ਅੰਦਰੋਂ ਨਾਮ ਚਲਾਇਆ। ਜਿਹੜਾ 50 ਸਾਲਾਂ ਤੋਂ, 57 ਸਾਲਾਂ ਤੋਂ ਨਾਮ ਨਹੀਂ ਚੱਲਿਆ, ਬਾਬਾ ਜੀ ਨੇ ਨਾਮ ਚਲਾ ਕੇ ਮੈਨੂੰ ਫੇਰ ਭੇਜਿਆ। ਮੈਂ ਬਾਬਾ ਜੀ ਨੂੰ ਬਹੁਤ ਯਾਦ ਕਰਦਾ। ਮੈਂ ਕਹਿੰਦਾ ਉਹਨਾਂ ਦਾ ਪਰਿਵਾਰ ਚੜ੍ਹਦੀਆਂ ਕਲਾਂ 'ਚ ਰੱਖੇ ਗੁਰੂ ਨਾਨਕ ਸੱਚੇ ਪਾਤਸ਼ਾਹ। ਉਹ ਸੰਤ ਮਹਾਂਪੁਰਸ਼ ਹਨ, ਉਹਨਾਂ ਦਾ ਜੋ ਵੀ ਚਰਨੀ ਲੱਗੇਗਾ, ਜੋ ਵੀ ਉਹਨਾਂ ਦੇ YouTube ਤੇ ਦੋ ਨੰਬਰ ਚੱਲਦੇ ਹਨ, ਉਹਨਾਂ ਦੇ ਭਾਈ ਬਲਵੰਤ ਸਿੰਘ ਦੇ, ਭਾਈ ਇੰਦਰਜੀਤ ਸਿੰਘ ਦੇ, ਭਾਈ ਜਗਜੀਤ ਸਿੰਘ ਦੇ ਦੋ ਨੰਬਰ ਚੱਲਦੇ ਹਨ। ਜਿਹੜਾ ਉਹਨਾਂ ਦੇ ਮਤਲਬ ਸੰਪਰਕ ਕਰੇਗਾ, ਉਹ ਬੰਦਾ ਠੀਕ ਹੋ ਜਾਏਗਾ। ਉਹ ਇੱਕ ਵਾਰੀ ਜ਼ਰੂਰ ਆਉਣ, ਕੋਈ ਕਿਸੇ ਕੰਮ ਤੋਂ ਵੀ ਦੁਖੀ ਆ, ਉਹ ਬੰਦਾ ਠੀਕ ਹੋ ਜਾਏਗਾ ਗਰੰਟੀ ਦੇ ਨਾਲ। ਨਹੀਂ ਤੇ ਮੈਂ ਲੈ ਕੇ ਜਾਊਂਗਾ ਬਾਬਾ ਜੀ ਦੇ ਕੋਲ, ਮੈਂ ਕਿਹਾ ਬਾਬਾ ਜੀ ਦਾ ਮੈਨੂੰ ਠੀਕ ਕੀਤਾ, ਇਹਨਾਂ ਤੇ ਵੀ ਮਿਹਰ ਕਰ ਦਿਓ, ਇਹ ਮੇਰੀ ਗਰੰਟੀ ਆ। ਤੇ ਮੈਂ ਤੁਹਾਨੂੰ ਗਰੰਟੀ ਉੱਥੇ ਵੀ ਦਿੰਦਾ ਸੀ ਗੁਰਦੁਆਰੇ ਵੀ, ਜਿੱਥੇ ਮੈਂ ਕਥਾ ਕਰਦਾ ਸੀ, ਜਦੋਂ ਮਹੀਨਾ ਹੁੰਦਾ ਸੀ, ਬਾਗ ਵੀ ਤੁਹਾਨੂੰ ਵਿਆਖਿਆ ਵੀ ਕਰਦਾ ਸੀ, ਤੇ ਇਹ ਵੀ ਸੰਤ ਮਹਾਂਪੁਰਸ਼ ਬਾਰੇ ਮੈਂ ਇਹਨਾਂ ਦਾ ਨਾਮ ਵੀ ਲੈਂਦਾ ਸੀ। ਮੈਨੂੰ ਬਹੁਤ ਲੋਕੀ ਕਹਿੰਦੇ ਸੀ ਸਾਨੂੰ ਮਿਲਾ ਦੇ, ਮੈਂ ਕਿਹਾ ਬਾਬਾ ਜੀ ਇੱਦਾਂ ਨਹੀਂ ਮਿਲਦੇ, ਮੇਰੇ ਨਾਲ ਜਾਣਾ ਪੈਣਾ।
ਤੇ ਦੇਖੋ ਜੀ, ਹੁਣ ਆਪਾਂ ਬਾਬਾ ਜੀ ਕੋਲ ਜਾਂਦੇ ਆ, ਨਾ ਤਾਂ ਬਾਬਾ ਜੀ ਕਿਸੇ ਨੂੰ ਸਹਿਜ ਪਾਠ, ਅਖੰਡ ਪਾਠ ਜਾਂ ਸੰਪਟ ਪਾਠ,
ਤੇ ਨਾ ਹੀ ਬਾਬਾ ਜੀ ਕਿਸੇ ਕੋਲ ਪੈਸਾ ਲੈਂਦੇ ਨੇ, ਤੇ ਨਾ ਹੀ ਕੋਈ ਧੂਣਾ ਕਰਦੇ, ਤੇ ਨਾ ਹੀ ਉਹ ਜਿਹੜੇ ਅੱਗ ਉੱਗ ਬਾਲਦੇ ਨੇ, ਕੁਛ ਨਹੀਂ ਕਰਦੇ। ਉਹ ਤੇ ਮਹਾਰਾਜ ਨੂੰ ਯਾਦ ਕਰਦੇ ਨੇ ਕਿ ਮਹਾਰਾਜ ਉਹਨਾਂ ਦੇ ਵੱਲ ਆ। ਜਿਹਦੇ ਮਹਾਰਾਜ ਵੱਲ ਉਹਨੂੰ ਕਿਸੇ ਦਾ ਡਰ ਨਹੀਂ ਹੁੰਦਾ। ਉਹ ਜਦੋਂ ਦਿਆਲ ਹੁੰਦੇ, ਜੋ ਮਰਜ਼ੀ ਕਰ ਸਕਦੇ ਆ। ਉਹਨਾਂ ਦੀ ਆਪਣੀ ਕਮਾਈ ਹੁੰਦੀ ਆ, ਉਹ ਫਿਰ ਆਪਣੀ ਕਮਾਈ ਦੇ ਵਿੱਚੋਂ ਬੜਾ ਕੁਝ ਦੇ ਦਿੰਦੇ ਆ।
ਕਿਉਂਕਿ ਸਾਡੇ ਕੋਲੇ ਐਸੇ ਬੰਦੇ ਵੀ ਆ ਜਿਹੜੇ ਸੰਪਟ ਪਾਠਾਂ ਦੇ ਉੱਤੇ ਹਜ਼ਾਰਾਂ ਰੁਪਏ ਖਰਚ ਕਰ ਚੁੱਕੇ ਸੀ, ਕਿਉਂਕਿ ਇੱਕ ਇੱਕ ਸੰਪਟ ਪਾਠ ਤੇ ਕੋਈ ਕਹਿੰਦਾ ਮੈਂ 50,000 ਖਰਚਦਾ, ਕੋਈ ਕਹਿੰਦਾ 40,000 ਖਰਚਦਾ।
ਹਾਂਜੀ।
ਪਰ ਉਹ ਜਦੋਂ ਇੱਥੇ ਸ਼ਰਨ ਵਿੱਚ ਆ ਗਏ, ਉਹ ਉਦਾਂ ਹੀ ਠੀਕ ਹੋ ਗਏ।
ਹਾਂ, Sadhu Sant ਦੀ ਸ਼ਰਨ ਤੇ ਜੋ ਆਏਗਾ ਨਾ, ਜੋ ਸਮਝੇਗਾ ਵੀ ਅੱਵਲ ਤੇ ਸੰਤ ਮਹਾਂਪੁਰਸ਼ ਮਿਲਦੇ ਨਹੀਂ, ਦੁਨੀਆ ਇਦਾਂ ਹੀ ਘੁੰਮਦੀ ਰਹਿੰਦੀ ਆ। ਗੁਰੂ ਗ੍ਰੰਥ ਸਾਹਿਬ ਨੂੰ ਨਮਸਕਾਰ ਤੇ ਸਾਰੀ ਦੁਨੀਆ ਕਰਦੀ ਆ, ਤੇ ਰਾਮ ਰਾਮ ਵੀ ਕਰਦੀ ਆ, ਪਰ ਰਾਮ ਰਾਮ ਪਾਉਂਦਾ ਕੋਈ ਆ, ਸਾਰੇ ਨਹੀਂ ਪਾਉਂਦੇ ਨਾ, ਇਹ ਵੀ ਚੱਕਰ ਆ। ਜਦੋਂ ਸੰਤ ਮਹਾਂਪੁਰਸ਼ ਦੀ ਪੂਰੀ ਚਰਨੀ ਲੱਗੇਗਾ ਬੰਦਾ, ਜੋ ਨਾਮਦਾਨ ਦੇਣਗੇ, ਜਿਹੜਾ ਬਾਬਾ ਜੀ ਕੋਲ ਨਾਮ ਮੰਗੇਗਾ, ਬਾਬਾ ਜੀ ਮੈਨੂੰ ਨਾਮ ਦੇ ਦਿਓ, ਅੰਦਰੋਂ ਨਾਮ ਚਲਾ ਦਿਓ, ਤੇ ਤੁਹਾਡੀ ਬੜੀ ਮਿਹਰਬਾਨੀ ਆ। ਫਿਰ ਉਹਦੇ ਬੇਨਤੀ ਕਰੋ, ਅਰਦਾਸ ਬੇਨਤੀ ਕਰੋ, ਬਾਬਾ ਜੀ ਮੰਨ ਜਾਣਗੇ। ਤੇ ਸੰਤ ਮਹਾਂਪੁਰਸ਼ ਨਾਮ ਦੇਣ ਵਾਸਤੇ ਹੀ ਆਏ ਜੇ, ਕੋਈ ਉਹਨਾਂ ਦਾ ਸਤਿਕਾਰ ਕਰੇਗਾ ਤਾਂ ਨਾਮਦਾਨ ਪੱਕਾ ਦਿੰਦੇ ਨੇ, ਇਹ ਮੇਰੀ ਗਾਰੰਟੀ ਆ। ਚਾਹੇ ਮੇਰੇ ਨੰਬਰ ਤੇ ਆ ਜਾਓ, ਮੇਰਾ ਨੰਬਰ ਹੈ 76528 03876। ਜਿਹੜਾ ਮੇਰਾ ਵੀਰ ਫੌਜੀ ਕੋਈ ਵੀ ਜਿਹਦਾ ਨਾਮ ਨਹੀਂ ਚੱਲਦਾ, ਜਿਹਦੀ 50 ਸਾਲ ਹੋ ਗਏ ਜਾਂ 57 ਸਾਲ ਜਾਂ 45 ਜਾਂ 47 ਸਾਲ, ਉਹ ਮੈਂ ਗਾਰੰਟੀ ਦੇ ਨਾਲ ਤੁਹਾਡਾ ਨਾਮ ਚਲਾ ਕੇ ਬਾਬਾ ਜੀ ਕੋਲ ਖੜਾਂਗਾ, ਤੁਹਾਡਾ ਨਾਮ ਚਲਾ ਕੇ ਫੇਰ ਲਿਆਵਾਂਗਾ ਤੁਹਾਨੂੰ।
ਬਾਬਾ ਜੀ ਕੋਈ ਪੈਸਾ ਨਹੀਂ ਲੈਂਦੇ, ਬ੍ਰਹਮ ਗਿਆਨੀ ਦੇ ਪੈਸੇ ਦਿੰਦੇ ਨੇ, ਲੈਂਦੇ ਨਹੀਂ ਕਿਸੇ ਕੋਲੋਂ।
ਦੇਖੋ ਜੀ, ਹੁਣ ਜਦੋਂ ਜਿਹੜਾ ਵੀ ਪੈਸੇ ਵਾਲਾ ਕੰਮ ਹੁੰਦਾ ਜਿਹੜਾ, ਉਹ ਤਾਂ ਫਿਰ ਆਪਾਂ ਆਪਣੇ ਦੁਕਾਨਦਾਰੀ ਹੋ ਜਾਂਦੀ
ਉਹ ਦੁਕਾਨਦਾਰੀ ਹੁੰਦੀ ਹੈ, ਫਿਰ ਨਾਮ ਨਹੀਂ, ਫਿਰ ਉਹ ਕੰਮ ਜਿਹੜਾ ਬੰਦ ਹੁੰਦਾ, ਨਾਮ ਨਹੀਂ ਚੱਲਦਾ, ਫਿਰ ਨਾਮ
ਉਹ ਦੁਕਾਨਦਾਰੀ ਹੁੰਦੀ ਆ। ਤੇ ਜਿਹੜਾ ਨਿਸ਼ਕਾਮ ਨਾਲ ਬਿਨਾਂ ਕਿਸੇ ਪੈਸੇ ਤੋਂ ਕੰਮ ਕੀਤਾ ਜਾਵੇ, ਉਹੀ ਜਿਹੜਾ ਹੈਗਾ ਪੂਰਨ ਹੁੰਦਾ ਵਾ।
ਹਾਂਜੀ, ਹਾਂਜੀ। ਪੂਰਨ ਹੁੰਦਾ ਉਹੀ।
ਤੇ ਉਸੇ ਨਾਲ ਹੀ ਜਿਹੜੀ ਹੁਣ ਭੂਤ ਪ੍ਰੇਤ ਸ਼ੂਗਰ ਮਕਰਾਚ ਜਿੰਨੇ ਵੀ ਹੈਗੇ ਨੇ, ਇਹ ਸਾਰੇ ਇਹਦੇ ਨਾਲ ਦੂਰ ਹੁੰਦੇ ਨੇ। ਕਿਉਂਕਿ ਆਪਣੇ ਹੁਣ ਗ੍ਰਹਿ ਵਿੱਚ ਆਏ ਹਾਂ ਅਸੀਂ, ਇੱਥੇ ਵੀ ਅਰਦਾਸ ਬੇਨਤੀ ਹੋਣੀ ਆ, ਹੁਣ ਸਤਸੰਗ ਹੋਇਆ ਵਾ।
ਹਾਂਜੀ, ਸਤਸੰਗ।
ਤੇ ਜੋ ਘਰ ਦੇ ਵਿੱਚ ਇਹਨਾਂ ਦੇ ਬਹੁਤ ਜ਼ਬਰਦਸਤ ਚੀਜ਼ ਹੈ ਸੀਗੀ ਜਿਹੜੀ ਹੁਣ ਛੁਟਕਾਰਾ ਮਿਲਿਆ ਇਹਨਾਂ ਨੂੰ ਉਹਦੇ ਵਿੱਚੋਂ। ਤੇ ਬਾਕੀ ਹੁਣ ਇੱਕ ਵਾਰੀ ਅਰਦਾਸ ਬੇਨਤੀ ਵੀ ਕਰਨੀ ਆ। ਜਦੋਂ ਅਰਦਾਸ ਹੋ ਗਈ, ਫਿਰ ਬਿਲਕੁਲ ਹੀ ਇਹ ਸੁਖੀ ਹੋ ਜਾਣਗੇ। ਤੇ ਅਸੀਂ ਕੋਈ ਪਾਠ ਨਹੀਂ ਕਰਦੇ, ਸਿਰਫ ਘਰੇ ਜਾ ਕੇ ਸਤਸੰਗ ਕਰਦੇ ਹਾਂ, ਅਰਦਾਸ ਬੇਨਤੀ ਕਰਦੇ ਹਾਂ, ਹੋਰ ਕੁਛ ਨਹੀਂ ਕਰਦੇ, ਨਾ ਕਿਸੇ ਨੂੰ ਵਹਿਮਾਂ ਭਰਮਾਂ ਵਿੱਚ ਪਾਉਂਦੇ ਹਾਂ। ਅਸੀਂ ਤਾਂ ਕਹਿੰਦੇ ਵਹਿਮਾਂ ਭਰਮਾਂ ਚੋਂ ਕੱਢ ਕੇ ਤੇ ਗੁਰੂ ਗ੍ਰੰਥ ਸਾਹਿਬ ਨਾਲ ਜੋੜਨਾ ਤੇ ਸਿਮਰਨ ਨਾਲ ਜੋੜਦੇ ਹਾਂ।
ਬਸ ਨਾਮ ਨਾਲ ਜੋੜਨਾ ਬਸ। ਨਾਮ ਦਾ।
ਕਿਉਂਕਿ ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਪ੍ਰਭ ਕਾ ਸਿਮਰਨ ਉਤਰੇ ਉੱਚਾ। ਕਿਉਂਕਿ ਜਿਹੜਾ ਪ੍ਰਮਾਤਮਾ ਦਾ ਸਿਮਰਨ ਆ, ਇਸੇ ਨਾਲ ਹੀ ਆਪਣੇ ਜਨਮ ਮਰਨ ਤੋਂ ਛੁਟਕਾਰਾ ਮਿਲਣਾ, ਆਪਣੇ ਜਿਹੜੇ 84 ਦੇ ਗੇੜ ਤੋਂ ਛੁਟਕਾਰਾ ਮਿਲਣਾ,
ਜ਼ਿੰਦਗੀ ਜੀਣ ਦਾ ਉਧਾਰ ਹੋਣਾ।
ਸਿਮਰਨ ਕਰਨ ਦੇ ਨਾਲ ਹੀ ਆਪਾਂ ਨੂੰ ਜਿਹੜੇ ਆ ਆਪਣੇ ਦੁੱਖ ਸੁੱਖ ਨੇ, ਜਿਹੜੇ ਦੁੱਖ ਨੇ ਦੂਰ ਹੋਣੇ ਨੇ।
ਸਭ ਕੁਛ ਉਧਾਰ ਹੋਣਾ। ਹਾਂ, ਦੂਰ।
ਹੈਂ ਜੀ। ਇਹ ਸੀ ਸਾਡੇ ਜੀ ਭਾਈ ਸਾਹਿਬ, ਭਾਈ ਜਸਪਾਲ ਸਿੰਘ ਜੀ।
ਇੱਕ ਜ਼ਿੰਦਗੀ ਦਾ ਸਿੱਧਾ ਰਸਤਾ ਮਿਲਣਾ, ਸਿੱਧਾ ਰਸਤਾ ਜਿਹੜਾ ਕਈ ਬੰਨੇ ਨਹੀਂ ਜਾਂਦਾ, ਸਿੱਧਾ ਰਸਤਾ ਜਿੱਥੇ ਮੰਜ਼ਿਲ ਤੱਕ ਮੰਜ਼ਿਲ ਨੇ ਪਹੁੰਚਣਾ, ਮਹਾਰਾਜ ਨੇ ਪਹੁੰਚਾਉਣਾ, ਨਾਮਦਾਨ ਨੇ ਪਹੁੰਚਾਉਣਾ, ਬਾਕੀ ਹੋਰ ਕੋਈ ਨਹੀਂ ਪਹੁੰਚਾ ਸਕਦਾ।
ਇਹ ਜਸਪਾਲ ਸਿੰਘ ਜੀ ਨੇ ਜਿਹੜੇ ਸਾਬਕਾ ਫੌਜੀ ਨੇ, ਵੱਖ-ਵੱਖ ਥਾਵਾਂ ਤੇ ਇਹਨਾਂ ਨੌਕਰੀ ਵੀ ਕੀਤੀ ਆ।
ਬੜੇ ਧੱਕੇ ਖਾਧੇ ਆ।
ਵੱਖ-ਵੱਖ ਥਾਵਾਂ ਤੋਂ ਆਪਣੇ ਇਲਾਜ ਵੀ ਕਰਾਏ ਨੇ।
ਬੜੇ ਧੱਕੇ ਖਾਧੇ ਆ, ਹਾਂਜੀ।
ਜਦੋਂ ਦੇ ਇਹ ਸੰਤ ਦੀ ਸ਼ਰਨ ਵਿੱਚ ਆਏ ਨੇ, ਉਹਨਾਂ ਤੋਂ ਹੁਣ ਬਿਮਾਰੀਆਂ ਤੋਂ ਛੁਟਕਾਰਾ ਮਿਲ ਗਿਆ।
ਨਾਲੇ ਨਾਮ ਚਲਾਤਾ ਮਹਾਰਾਜ ਨੇ।
ਪ੍ਰੇਤ ਦੀ ਸੀਗੀ ਛਾਇਆ, ਉਹ ਤੋਂ ਛੁਟਕਾਰਾ ਮਿਲਿਆ।
ਨਾਮਦਾਨ
ਸਿਮਰਨ ਨਾਲ ਵੀ ਜੁੜ ਗਏ, ਸਿਮਰਨ ਵੀ ਚੱਲਣ ਲੱਗ ਗਿਆ ਇਹਨਾਂ ਦੇ।
ਹਾਂਜੀ, ਹਾਂਜੀ।
ਜਿਹੜਾ ਕਹਿੰਦੇ ਆਪ ਖੁਦ ਗ੍ਰੰਥੀ ਰਹੇ ਨੇ 15 ਸਾਲ ਫੌਜ ਦੇ ਵਿੱਚ, ਜਿਹੜੇ ਕਹਿੰਦੇ ਸੀ ਗ੍ਰੰਥੀ ਜਾ ਕੇ ਆਪ ਕਥਾ ਵਾਰਤਾ ਵੀ ਕਰਦੇ, ਸਭ ਕੁਝ ਕਰਦੇ ਸੀ, ਪਰ ਫੇਰ ਵੀ ਇਸ ਨੂੰ ਪ੍ਰੇਤ ਛਾਇਆ ਨੇ ਜਕੜਿਆ ਹੋਇਆ ਸੀ, ਜਿਨ੍ਹਾਂ ਤੋਂ ਹੁਣ ਮੁਕਤੀ ਮਿਲੀ ਆ। ਅੱਜ ਅਸੀਂ ਉਹਨਾਂ ਦੇ ਗ੍ਰਹਿ ਵਿਖੇ ਆ ਕੇ ਬਾਕੀ ਸਾਰੇ ਜੋ ਉਹਨਾਂ ਦੁੱਖ ਤਕਲੀਫ ਸੀ ਉਹ ਵੀ ਦੂਰ ਕੀਤੇ ਹਨ। ਬਸ ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਨਕ ਨਾਮ ਚੜ੍ਹਦੀ ਕਲਾ, ਨਾਮ ਤੇਰੇ ਭਾਣੇ ਸਰਬੱਤ ਦਾ ਭਲਾ।